ਸਾਰੀ ਜਾਣਕਾਰੀ ਪੜਤਾਲ ਆਪਾਂ ਪਿੰਡਾਂ ਤੱਕ ਪਹੁੰਚਾਉਣੀ ਆ, ਕਿਉਂਕਿ ਇੱਥੇ ਉਹ ਜਾਗਰਤ ਲੋਕ, ਤੁਸੀਂ ਉਹ ਜਾਗਰਤ ਜਮਾਤ ਬੈਠੀ ਆ ਜਿਨ੍ਹਾਂ ਦੀ ਸਮਝ ਇੱਕ ਜਥੇਬੰਦਕ ਸਮਝ ਆ, ਜਿਨ੍ਹਾਂ ਨੂੰ ਇੱਕ ਬੁੱਧੀਜੀਵੀ ਸਾਡੇ ਵੱਡੀਆਂ ਕਾਨਫਰੰਸਾਂ ਕਰਕੇ, ਵੱਡੀਆਂ ਮੀਟਿੰਗਾਂ ਕਰਕੇ ਉਹਨਾਂ ਨੂੰ ਚੇਤਨ ਕਰਦੇ ਆ, ਕਿਉਂਕਿ ਆਮ ਲੋਕਾਂ ਦਾ ਪੱਧਰ ਉਹ ਨਹੀਂ ਬਣਿਆ ਜਿਹੜਾ ਤੁਹਾਡਾ ਬਣ ਚੁੱਕਿਆ ਏ। ਇਸ ਕਰਕੇ ਸਾਥੀਓ, ਜਿਹੜੀ ਗੱਲਬਾਤ ਤੁਸੀਂ ਲੋਕਾਂ ਤੱਕ ਲੈ ਕੇ ਜਾਣੀ ਆ, ਲੋਕਾਂ ਤੱਕ ਆਪਾਂ ਗੱਲਬਾਤ ਤਾਂ ਲਿਜਾ ਸਕਦੇ ਆ ਜੇ ਆਪਾਂ ਇੱਥੇ ਕੋਈ ਗੱਲ ਆਪਦੇ ਪੱਲੇ ਦੇ ਵਿੱਚ ਪਾ ਕੇ ਲਿਜਾਵਾਂਗੇ। ਇਸ ਬੇਨਤੀ ਨੂੰ ਪ੍ਰਵਾਨ ਕਰਕੇ ਹੁਣ ਸਾਰੇ ਸਾਥੀਆਂ ਨੂੰ ਬੇਨਤੀ ਕਿ ਪੰਡਾਲ ਦੇ ਵਿੱਚ ਇਸੇ ਤਰ੍ਹਾਂ ਸਜ ਕੇ ਬੈਠੋ, ਕਿਉਂਕਿ ਆਪਣੇ ਦੋ ਤਿੰਨ ਬੁਲਾਰੇ ਹੋਰ ਤੁਹਾਨੂੰ ਇਹਨਾਂ ਸਾਰੇ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜਾ ਆਪਾਂ ਸੰਘਰਸ਼ ਵਿੱਢਿਆ ਹੋਇਆ, ਇਹ ਕਾਲੇ ਕਾਨੂੰਨ ਆਪਣੇ ਲਈ ਕਿਵੇਂ ਘਾਤਕ ਆ, ਕਿਉਂਕਿ ਇਹ ਕਾਨੂੰਨ ਸਿਰਫ ਤਾਂ ਬਣਾਏ ਗਏ ਆ ਕਿਉਂਕਿ ਹਿੰਦੁਸਤਾਨ ਦੇ ਵਿੱਚ ਲਾ ਲਈਏ ਭਾਵੇਂ ਪੰਜਾਬ ਦੇ ਵਿੱਚ ਲਾ ਲਈਏ, ਸਭ ਤੋਂ ਵੱਡੀ ਆਪੋਜੀਸ਼ਨ ਕੋਈ ਪਾਰਟੀ ਨਹੀਂ ਰਹੀ। ਆਪੋਜੀਸ਼ਨ ਤੁਸੀਂ ਬੈਠੇ ਹੋ, ਤੁਸੀਂ ਹੋ ਆਪੋਜੀਸ਼ਨ, ਜਥੇਬੰਦੀਆਂ ਹੀ ਆਪੋਜੀਸ਼ਨ। ਇਹਨਾਂ ਨੂੰ ਦਬਾਉਣ ਦੇ ਲਈ, ਸੰਘਰਸ਼ਾਂ ਦੀ ਗੱਲਬਾਤ ਤੇ ਠੱਲ ਪਾਉਣ ਦੇ ਲਈ, ਸੰਘਰਸ਼ਾਂ ਨੂੰ ਦੱਬਣ ਲਈ ਤਾਂ ਇਹਨਾਂ ਨੇ ਫੌਜਦਾਰੀ ਇਹੋ ਜਿਹੇ ਕਾਲੇ ਕਾਨੂੰਨ ਲਿਆਂਦੇ ਆ ਵੀ ਸਰਕਾਰ ਕੋਲੇ ਕੋਈ ਪਾਵਰ ਨਹੀਂ ਕਿ ਇਹਨਾਂ ਨੂੰ ਰੋਕ ਲਈਏ। ਪਰ ਕਿਉਂ ਨਾ ਇਹਨਾਂ ਨੇ ਕਿਹਾ ਵੀ ਕਾਨੂੰਨ ਹੀ ਇਹੋ ਜਿਹੇ ਬਣਾ ਦਈਏ ਜਿਨ੍ਹਾਂ ਕਾਨੂੰਨਾਂ ਦੇ ਬਲਬੂਤੇ ਤੇ ਅਸੀਂ ਤੁਹਾਡੀ ਆਵਾਜ਼ ਬੰਦ ਕਰ ਸਕੀਏ। ਅਸਲ ਦੇ ਵਿੱਚ ਤੁਹਾਡੀ ਆਵਾਜ਼ ਨੂੰ ਦਬਾਉਣ ਲਈ ਤੇ ਤੁਹਾਡੀ ਆਵਾਜ਼ ਨੂੰ ਰੋਕਣ ਲਈ ਇਹ ਕਾਨੂੰਨ ਲਿਆਂਦੇ ਗਏ ਆ। ਆਪਾਂ ਜਿਵੇਂ ਕਿਸਾਨੀ ਦੇ ਖਿਲਾਫ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਲੰਮਾ ਸੰਘਰਸ਼ ਕਰਕੇ ਪਰ ਵਾਪਸ ਕਰਾਏ ਆ, ਉਸੇ ਤਰ੍ਹਾਂ ਆਪਾਂ ਨੂੰ ਜਿੱਡਾ ਵੱਡਾ ਮਰਜ਼ੀ ਸੰਘਰਸ਼ ਲੜਨਾ ਪੈ ਜੇ, ਇਹ ਵੀ ਕਾਨੂੰਨ ਜਿਹੜੇ ਫੌਜਦਾਰੀ ਕਾਨੂੰਨ ਆ, ਇਹ ਆਪਾਂ ਵਾਪਸ ਕਰਾ ਕੇ
ਪੰਦਰਾਂ ਅਗਸਤ ਦਾ ਉਹ ਦਿਨ ਜਿਹਨੂੰ ਇੱਥੋਂ ਦੇ ਹਾਕਮਾਂ ਦੇ ਵੱਲੋਂ ਆਜ਼ਾਦੀ ਦਿਹਾੜੇ ਵਜੋਂ ਬਹੁਤ ਸਾਰੇ ਜਸ਼ਨਾਂ ਦੇ ਨਾਲ ਸਲਾਮੀਆਂ ਦੇ ਕੇ, ਤਿਰੰਗੇ ਲਹਿਰਾ ਕੇ, ਬਹੁਤ ਧੂਮ ਧੜੱਕੇ ਨਾਲ ਇਸ ਦਿਨ ਨੂੰ ਮਨਾਇਆ ਜਾ ਰਿਹਾ ਹੈ। ਪਰ ਦੂਜੇ ਪਾਸੇ ਸਾਡੀਆਂ ਉਹ ਜਨਤਕ ਜਥੇਬੰਦੀਆਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਲਾਮਬੰਦ ਹੋ ਕੇ, ਜਥੇਬੰਦ ਹੋ ਕੇ ਇਹ ਮੰਗ ਕਰ ਰਹੀਆਂ ਕਿ ਜਿਹੜੇ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਫੌਜਦਾਰੀ ਤਿੰਨ ਕਾਨੂੰਨ ਤੇ ਹੋਰ ਜਿਹੜੇ ਲੋਕਾਂ ਦੇ ਖਿਲਾਫ ਹੁਣ ਤੱਕ ਬਣਾਏ ਗਏ ਕਾਨੂੰਨ ਹੈ, ਉਹ ਰੱਦ ਕੀਤੇ ਜਾਣ। ਭਾਵੇਂ ਇੱਥੇ ਵੱਡੀ ਪੱਧਰ ਤੇ ਜਸ਼ਨ ਹੋ ਰਹੇ ਆ ਤੇ ਉਹਨਾਂ ਜਸ਼ਨਾਂ ਦੇ ਵਿੱਚ ਵੀ ਪਤਾ ਲੱਗਿਆ ਜੇ ਕਿਸੇ ਦੇ ਕਾਲੇ ਰੰਗ ਦੀ ਪੱਗ ਬੰਨੀ ਆ, ਪੈਂਟ ਪਾਈ ਆ ਜਾਂ ਕਿਸੇ ਦੇ ਕੋਈ ਕਾਲੇ ਰੰਗ ਦਾ ਪਹਿਚਾਣ ਹੈ, ਤਾਂ ਉਹਨਾਂ ਨੂੰ ਵੀ ਇਕੱਠਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਇੱਥੋਂ ਦੇ ਹਾਕਮਾਂ ਨੂੰ ਕਿੰਨਾ ਫਿਕਰ ਬਣਿਆ ਹੋਇਆ ਹੈ ਕਿ ਲੋਕਾਂ ਦੀ ਕੋਈ ਵੀ ਗੱਲ, ਲੋਕਾਂ ਦਾ ਕੋਈ ਵੀ ਚਿੰਨ੍ਹ ਸਾਡੇ ਵਿਰੋਧ ਦੇ ਵਿੱਚ ਨਾ ਭੁਗਤੇ। ਇਹ ਗੱਲ ਹਮੇਸ਼ਾ ਜਾਣੀ ਹਾਕਮ ਇੱਥੋਂ ਤੈਅ ਕਰਦੇ ਆ ਕਿ ਅੱਜ ਦੇ ਦਿਨ ਦੇ ਉੱਤੇ ਸਾਰਾ ਜ਼ੋਰ ਇਸ ਗੱਲ ਤੇ ਲੱਗੇ ਕਿ ਹਰੇਕ ਗੱਲ ਸਾਡੇ ਹੱਕ 'ਚ ਭੁਗਤਣੀ ਚਾਹੀਦੀ ਆ। ਪਰ ਜਦੋਂ ਤੋਂ ਹੀ ਇਹ ਵੀਹ ਜਨਤਕ ਜਥੇਬੰਦੀਆਂ ਦੇ ਸੱਦੇ ਤਹਿਤ ਸੱਦਾ ਆਇਆ, ਤਾਂ ਚਾਹੇ ਉਹ ਸੀ ਐਚ ਬੀ ਦੇ ਕਾਮੇ ਆ, ਚਾਹੇ ਬਹੁਤ ਸਾਰੇ ਸਿਹਤ ਵਿਭਾਗ ਦੇ ਜਿਹੜੇ ਆਊਟਸੋਰਸਿੰਗ ਤੇ ਕੰਮ ਕਰਦੇ ਕਾਮੇ ਆ ਤੇ ਹੋਰ ਜਿਹੜੇ ਪ੍ਰਾਈਵੇਟ ਕੰਮ ਕਰਦੇ ਕਾਮੇ ਆ, ਉਹਨਾਂ ਦੀਆਂ ਲੀਡਰਸ਼ਿਪਾਂ ਨੂੰ ਭੈਭੀਤ ਕਰਨ ਵਾਸਤੇ ਕਿ ਤੁਸੀਂ ਅੱਜ ਦੇ ਆਜ਼ਾਦੀ ਦਿਹਾੜੇ ਦੇ ਇਸ ਜਸ਼ਨਾਂ ਦੇ ਵਿੱਚ ਵਿਘਨ ਪਾ ਰਹੇ ਹੋ, ਖਰਲ ਪਾ ਰਹੇ ਆ, ਇਸ ਕਰਕੇ ਬਹੁਤਿਆਂ ਨੂੰ ਫੜ ਕੇ ਨਜ਼ਰਬੰਦ ਕਰ ਦਿੱਤਾ ਗਿਆ ਹੈ, ਬਹੁਤਿਆਂ ਨੂੰ ਥਾਣਿਆਂ 'ਚ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਤਰ੍ਹਾਂ ਦਾ ਜਿਹੜਾ ਵਤੀਰਾ ਉਹ ਅੱਜ ਦੇ ਦਿਨ ਦੇ ਉੱਤੇ ਅਪਣਾਇਆ ਜਾ ਰਿਹਾ।
ਤੁਹਾਨੂੰ ਕੋਈ ਅਧਿਕਾਰ ਨਹੀਂ ਤੁਸੀਂ ਆਹ ਡੀਸੀ ਦਫ਼ਤਰ ਆ ਕੇ ਆਪਦਾ ਇਕੱਠ ਕਰ ਸਕੋ। ਇਹ ਬੰਦਸ਼ਾਂ ਸਾਡੇ ਤੇ ਬਹੁਤ ਟਾਈਮ ਦੀਆਂ ਲੱਗੀਆਂ ਹੋਈਆਂ, ਪਰ ਆਹ ਸੰਘਰਸ਼ੀ ਲੋਕਾਂ ਨੇ ਉਹ ਦਫਾ ਚੁਤਾਲੀਆਂ ਬਥੇਰੇ ਵੇਰੀ ਤੋੜੀਆਂ ਤੇ ਭਜਾਈਆਂ, ਤੇ ਹੁਣ ਵੀ ਇਹਨਾਂ ਕਾਨੂੰਨਾਂ ਤੋਂ ਡਰਨ ਦੀ ਲੋੜ ਨਹੀਂ। ਇਹ ਸੰਘਰਸ਼ੀ ਲੋਕਾਂ ਵਾਸਤੇ ਲਿਆਂਦੇ ਗਏ ਆ ਤੇ ਐਸੇ ਸੰਘਰਸ਼ ਦੇ ਨਾਲ, ਏਕੇ ਦੀ ਤਾਕਤ ਨਾਲ ਅਸੀਂ ਵਾਪਸ ਮੋੜਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਿਨ੍ਹਾਂ ਦੇ ਵੀਰ ਆ ਉਹ ਤਿਰੰਗੇ ਦੇ ਵਿੱਚ ਲਿਪਟ ਕੇ ਆਉਂਦੇ ਆ। ਨਹੀਂ ਤਾਂ ਆਪਾਂ ਦੇਖਦੇ ਆ ਹੁਣ ਤਾਂ ਆਹ ਅਗਨੀਪਥ ਯੋਜਨਾ ਮੋਦੀ ਸਾਹਿਬ ਜੀ ਨੇ ਪਾਸ ਕਰਤੀ ਆਪਣੀ ਕਿ ਬਸ ਬਾਈ ਜੀ ਗੋਲੀ ਲੱਗ ਗਈ, ਡੈੱਡ ਬੋਡੀ ਆ ਗਈ ਘਰੇ, ਕੋਈ ਉਹਦੀ ਸਾਰ ਲੈਣ ਵਾਲਾ ਨਹੀਂਗਾ। ਆਪਾਂ ਇਹ ਸਾਰੇ ਸਮਝਦਾਰ ਹਾਂ ਕਿ ਕਿਸੇ ਕੋਲੇ ਕਿਸੇ ਦੀ ਵੀ ਮੈਰਿਜ ਹੋਈ ਆਪਣੇ, ਉਹ ਆਪਣੀ ਧੀ ਭੈਣ ਉਹਨਾਂ ਦੇ ਘਰ ਬੈਠੀ ਆ, ਬਈ ਉਹ ਹੁਣ ਕਿੱਥੋਂ ਰੋਟੀ ਖਾਊਗੀ ਵਿਚਾਰੀ? ਦੂਸਰੇ ਥਾਂ ਤੇ ਜਾਊਗੀ, ਅਗਲਾ ਸੌ ਵਾਰੀ ਨੱਕ ਮਾਰਦਾ। ਇਹ ਚੀਜ਼ ਨੂੰ ਉਹਨੇ ਬਿਲਕੁਲ ਖਤਮ ਕਰਤਾ। ਆਪਾਂ ਕੰਡਿਆਲੀ ਤਾਰ ਲਾਉਨੇ ਆ ਆਪਣੇ ਜ਼ਮੀਨ ਦੇ ਪਾਸੇ ਆਸੇ ਕਿ ਸਾਡੇ ਜ਼ਮੀਨ ਦੇ ਵਿੱਚ ਅਵਾਰਾ ਪਸ਼ੂ ਕੋਈ ਨੁਕਸਾਨ ਨਾ ਕਰੇ।
ਉਹ ਕੰਡਿਆਲੀ ਤਾਰ ਦੋਸਤੋ ਜੇ ਸਾਡੀ ਕਮਜ਼ੋਰ ਹੋ ਗਈ ਤੇ ਅਵਾਰਾ ਪਸ਼ੂਆਂ ਨੇ ਜਿਹੜਾ ਸਾਡਾ ਫਸਲ ਦਾ ਨੁਕਸਾਨ ਕਰਨਾ ਹੀ ਕਰਨਾ। ਫੇਰ ਨਾ ਆਪਾਂ ਫਸਲ ਦੀ ਝਾਕ ਰੱਖੀਏ ਕਿ ਉਹ ਪੱਕਣ ਦੇਣਗੇ। ਪੈਂਹਠ ਇਕਹੱਤਰ ਦੀਆਂ ਲੜਾਈਆਂ, ਕਾਰਗਲ ਦੀ ਲੜਾਈ ਤੇ ਆਪਾਂ ਜੇ ਵੇਖੀਏ, ਆਪਣੀ ਇੰਡੀਅਨ ਆਰਮੀ ਨੇ ਹਲੇ ਤੱਕ ਪਿੱਠ ਲੱਗਣ ਦਿੱਤੀ? ਜੇ ਹਲੇ ਤੱਕ ਪਿੱਠ ਨਹੀਂ ਲੱਗਣ ਦਿੱਤੀ ਤਾਂ ਅੱਜ ਵੀ ਯਾਦ ਕਰਦੇ ਆ ਕਾਰਗਲ ਦੇ। ਹੁਣ ਉੱਥੇ ਜਾ ਕੇ ਦੇਖੀਏ, ਹੁਣ ਜਗ੍ਹਾ ਬਣੀ ਹੋਈ ਆ ਸ਼ਹੀਦਾਂ ਦੀ ਆਪਣੇ, ਤੇ ਆਪਾਂ ਦੇਖੀਏ ਤਾਂ ਵਾ ਉੱਥੇ ਸੱਚ ਆਉਂਦਾ। ਉੱਥੇ ਇਹ ਚੀਜ਼ ਆ ਕਿ ਜਿਨ੍ਹਾਂ ਮਾਤਾਵਾਂ ਦੇ ਪੁੱਤ ਚਲੇ ਗਏ, ਜਿਨ੍ਹਾਂ ਭੈਣਾਂ ਦੇ ਵੀਰ ਚਲੇ ਗਏ, ਅੱਜ ਉਹਨਾਂ ਦੇ ਜਿਗਰੇ ਦੇਖੋ। ਉੱਥੇ ਘਾਬਦਾਂ ਦੇ ਵਿੱਚ ਇੱਕ ਲੜਕੀ ਬੈਠੀ ਸੀ ਵਿਚਾਰੀ, ਉਹਦੇ ਦੋ ਬ੍ਰਦਰ ਆ, ਦੋਨੇ ਬ੍ਰਦਰ ਉੱਥੇ ਸ਼ਹੀਦ ਹੋਏ ਸੀਗੇ ਔਰ ਉੱਥੋਂ ਪੀਜੀਆਈ ਘਾਬਦਾਂ ਤੋਂ ਵੀ ਉਹਨੂੰ ਕੱਢਤਾ। ਤੇ ਫਿਰ ਦੇਖੋ ਉਹ ਵਿਚਾਰੀ ਕੀ ਕਰੂਗੀ? ਉਹ ਵੀ ਤਾਂ ਆਪਣੇ ਪੰਜਾਬ ਦੀ ਲੜਕੀ ਆ, ਧੀ ਭੈਣ। ਜੇ ਇੱਥੇ ਸਾਡੀ ਧਰਤੀ ਦੇ ਉੱਤੇ ਰਾਜਸਥਾਨ ਤੋਂ ਲਿਆ ਕੇ ਮੈਡਮ ਸਰੂਤੀ ਨੇ ਇੱਥੇ ਲੜਕੀਆਂ, ਸਾਰਾ ਸਟਾਫ ਪੀਜੀਆਈ ਦੇ ਵਿੱਚ ਰਾਜਸਥਾਨ ਦਾ ਵਾੜਤਾ, ਤੇ ਸਾਡੀਆਂ ਲੜਕੀਆਂ ਨਹੀਂ ਕੰਮ ਕਰ ਸਕਦੀਆਂ? ਅਸੀਂ ਆਪਣੀ ਧਰਤੀ ਤੇ ਆਪ ਨਹੀਂ ਕੰਮ ਕਰ ਸਕਦੇ? ਇਹ ਅਸੀਂ ਆਪ ਸੋਚਣਾ ਕਿ ਅਸੀਂ ਪੈਂਹਠ ਇਕਹੱਤਰ ਦੀਆਂ ਲੜਾਈਆਂ ਦੇ ਵਿੱਚ, ਕਾਰਗਲ ਦੀਆਂ ਲੜਾਈਆਂ ਦੇ ਵਿੱਚ ਪਿੱਠ ਨਹੀਂ ਲੱਗਣ ਦਿੱਤੀ ਕਿ ਆ ਮੋਦੀ ਸਰਕਾਰ ਨੇ ਸਾਨੂੰ ਇਹ ਸ਼ਾਬਾਸ਼ੀ ਦੇਤੀ ਆ ਤੇ ਅਗਨੀਪਥ ਯੋਜਨਾ ਇਹਨੇ ਪਾਸ ਕਰਤੀ ਆ। ਇਹ ਚੀਜ਼ ਨੂੰ ਹੁਣ ਆਪਾਂ ਆਪ ਦੇਖਣਾ ਆ। ਮੁਕਤਸਰ ਡੈੱਡ ਬੋਡੀ ਆਈ, ਗੱਡੀ ਆਈ, ਤਿਰੰਗੇ ਚ ਲਪੇਟੀ ਸੀ ਡੈੱਡ ਬੋਡੀ, ਉਤਾਰੀ ਡੈੱਡ ਬੋਡੀ, ਮਾਤਾ ਪਿਤਾ ਦੇ ਹਵਾਲੇ ਕਰਕੇ ਗੱਡੀ ਮੋੜੀ ਚਲੇ ਗਏ। ਵੇਖੋ ਇੰਨਾ ਕੁ ਸਤਿਕਾਰ ਹੋਣ ਲੱਗ ਗਿਆ ਹੁਣ ਮਤਲਬ ਕਿ ਫੌਜੀ ਬੰਦੇ ਦਾ। ਆਪਾਂ ਕਿਹਦੇ ਆਸਰੇ ਬੈਠੇ ਹੋਏ ਆ? ਆਪਾਂ ਕਿਹਦੇ ਆਸਰੇ ਬੈਠੇ ਆ? ਇਹ ਏਸੀ ਚੱਲਦੇ ਆ ਜਿਹੜੇ, ਏਸੀਆਂ ਦੇ ਵਿੱਚ ਬੈਠੇ ਹੋਏ ਆ। ਸਰਦੀ ਆ, ਜਨਵਰੀ ਫਰਵਰੀ ਦੇ ਵਿੱਚ ਰੂਮ ਹੀਟਰ ਛੱਡ ਲੈਂਦੇ ਆ। ਕਿਹਦੇ ਆਸਰੇ ਛੱਡਦੇ ਆ? ਜੇ ਸਾਡੀ ਉਹ ਕੰਡਿਆਲੀ ਤਾਰ ਆ, ਉਹ ਕੰਡਿਆਲੀ ਤਾਰ ਸਾਡੀ ਮਜ਼ਬੂਤ ਆ ਤੇ ਇਹ ਏਸੀਆਂ ਦਾ ਤਾਂ ਫਾਇਦਾ ਲੈਂਦੇ ਆ। ਉਹ ਤਾਂ ਕਹਿੰਦੇ ਤੁਸੀਂ ਸਾਨੂੰ ਦਸ ਮਿੰਟ ਦੇ ਦਿਓ। ਅਸੀਂ ਕਾਰਗਲ ਦੇ ਟਾਈਮ ਤੇ ਉੱਥੇ ਸੀ, ਉਹਨਾਂ ਦੀਆਂ ਆਵਾਜ਼ਾਂ ਆਉਂਦੀਆਂ ਹੁੰਦੀਆਂ ਸੀ ਕਿ ਜਦੋਂ ਤੱਕ ਤੁਹਾਨੂੰ ਦਿੱਲੀੋਂ ਆਰਡਰ ਆਉਣੇ ਆ ਨਾ, ਓਨੇ ਚਿਰ ਚ ਤਾਂ ਅਸੀਂ ਕੁਛ ਦਾ ਕੁਛ ਕਰ ਦਿਆਂਗੇ, ਸਾਡੇ ਤਾਂ ਮੁੱਠੀ 'ਚ ਆਰਡਰ ਆ। ਵੇਖੋ।
ਹੁਣ ਅਸੀਂ ਉਹ ਸੰਘਰਸ਼ ਕਰਨ ਦੇ ਲਾਇਕ ਵੀ ਨਹੀਂ ਰਹੇ। ਜਿਹੜੇ ਇਹ ਕਾਨੂੰਨ ਜੇ ਪਾਸ ਹੁੰਦੇ ਆ ਤੇ ਸਾਡੇ ਤੇ ਮੜ੍ਹ ਦਿੰਦੇ ਆ, ਅਸੀਂ ਕੱਲ੍ਹ ਨੂੰ ਇਕੱਠੇ ਹੋ ਕੇ ਲੜ ਨਹੀਂ ਸਕਦੇ, ਕੋਈ ਧਰਨਾ ਮੁਜ਼ਾਹਰਾ ਨਹੀਂ ਕਰ ਸਕਦੇਗੇ। ਪੁਲਿਸ ਪ੍ਰਸ਼ਾਸਨ ਜਦੋਂ ਮਰਜ਼ੀ ਸਾਨੂੰ ਚੱਕ ਕੇ ਜੇਲ੍ਹਾਂ ਵਿੱਚ ਡੱਕ ਦੇਵੇ, ਉਹਦੇ ਲਈ ਸਾ- ਅਸੀਂ ਸਾਡੇ ਲੜਨ ਵਾਸਤੇ ਕੋਈ ਕਾਨੂੰਨ ਨਹੀਂ ਬਣਿਆ ਹੋਇਆ ਫਿਰ।
ਇਹ ਇਹਨਾਂ ਕਾਲੇ ਕਾਨੂੰਨਾਂ ਦਾ, ਇਹਨਾਂ ਫੌਜਦਾਰੀ ਕਾਨੂੰਨਾਂ ਦਾ ਇਹਨਾਂ ਸਾਨੂੰ ਡਟ ਕੇ ਸਾਹਮਣਾ ਕਰਨਾ ਪੈਣਾ ਅਤੇ ਇਹਨਾਂ ਨੂੰ ਵਾਪਸ ਮੋੜਨ ਵਿੱਚ ਪੂਰਨ ਤੌਰ ਤੇ ਸਾਨੂੰ ਇਕਜੁੱਟ ਹੋ ਕੇ ਲੜਾਈ ਲੜਨੀ ਪੈਣੀ ਹੈ। ਇੰਨਾ ਕਹਿੰਦਾ ਹੋਇਆ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।
ਤਬਕਿਆਂ ਦੀਆਂ ਜਥੇਬੰਦੀਆਂ ਪੰਦਰਾਂ ਅਗਸਤ ਨੂੰ ਡੀਸੀ ਦਫ਼ਤਰ ਮੋਗਾ ਦੇ ਮੂਹਰੇ ਧਰਨਾ ਮਾਰੀ ਬੈਠੀਆਂ। ਉੱਥੇ ਸਮਝਣ ਵਾਲੀ ਗੱਲ ਇਹ ਆ ਵੀ ਜਿਹੜੀ ਜਦੋਂ ਤੀਜੀ ਵਾਰ ਮੋਦੀ ਸਰਕਾਰ ਇੱਥੇ ਆ ਗਈ, ਉਹ ਆਪਦੇ ਫਿਰਕੂ ਫਾਸੀ ਏਜੰਡੇ ਨੂੰ ਤੇ ਕਾਰਪੋਰੇਟ ਪੱਖੀ ਵਿਕਾਸ ਦੇ ਏਜੰਡੇ ਨੂੰ ਕਿੰਨੀ ਤੇਜ਼ੀ ਨਾਲ ਲਾਗੂ ਕਰਨ ਦੇ ਰਾਹ ਤੇ ਪੈ ਗਈ। ਸਾਥੀਓ, ਜਿਹੜੇ ਇਹ ਕਾਲੇ ਕਾਨੂੰਨ ਆ, ਇਹ ਪਿਛਲੀ ਮੋਦੀ ਸਰਕਾਰ ਨੇ ਹੀ ਪਾਸ ਕਰਤੇ ਸੀ, ਪਰ ਉਹਨਾਂ ਨੇ ਟਾਈਮ ਲੈਗ ਦਿੱਤਾ ਸੀ ਵੀ ਅਸੀਂ ਇੱਕ ਸੱਤ ਦੋ ਹਜ਼ਾਰ ਚੌਵੀ ਤੋਂ ਇਹਨਾਂ ਕਾਲੇ ਕਾਨੂੰਨਾਂ ਨੂੰ ਲਾਗੂ ਕਰਾਂਗੇ। ਦੋ ਤਰ੍ਹਾਂ ਦੇ ਮਨੋਰਥ ਮੁੱਢਲੇ ਤੌਰ ਤੇ ਜੇ ਦੇਖਦੇ ਆ ਇਹਨਾਂ ਕਾਲੇ ਕਾਨੂੰਨਾਂ 'ਚ ਆਉਂਦੇ ਆ। ਇੱਕ ਤਾਂ ਤੁਸੀਂ ਸਾਰੇ ਜਾਣੇ ਟੀਵੀ 'ਚ, ਫਿਲਮਾਂ 'ਚ, ਆਪਣੀ ਆਮ ਜ਼ਿੰਦਗੀ ਦੇ ਵਿੱਚ ਜਿਹੜੀ ਵੀ ਉਮਰ ਦੇ ਤੁਸੀਂ, ਵੱਡੀ ਤੋਂ ਵੱਡੀ ਉਮਰ ਦੇ ਕੋਈ ਚਾਲੀ ਪੰਤਾਲੀ ਦੇ ਜੰਮੇ ਹੋਣਗੇ, ਉਹ ਆਈ ਪੀ ਸੀ ਦੇਖਦੇ ਹੁੰਦੇ ਆ, ਇੰਡੀਅਨ ਪੀਨਲ ਕੋਡ। ਤੇ ਹੁਣ ਲੈ ਕੇ ਆਏ ਉਹ ਬੀ ਐਨ ਐਸ, ਭਾਰਤੀय ਨਿਆਂ ਸੰਹਿਤਾ। ਨਾਂ ਚੇਂਜ ਕੀਤਾ, ਕੱਲਾ ਨਾਂ ਨਹੀਂ ਚੇਂਜ ਕਰਦਾ। ਜਿਹੜੀ ਬੀਜੇਪੀ ਦੀ ਜਿਹੜੀ ਪੋਲੀਟੀਕਲ ਜਥੇਬੰਦੀ ਆ, ਉਹਦੇ ਮਗਰ ਜਿਹੜੀ ਇਹਨਾਂ ਦੀ ਸਮਾਜਿਕ, ਧਾਰਮਿਕ ਜਿਹੜੀ ਇਹਨਾਂ ਦੀ ਮਾਂ ਜਥੇਬੰਦੀ ਆਰ ਐਸ ਐਸ, ਉਹ ਇਸ ਦੇਸ਼ ਦੇ ਨਾਂ ਨੂੰ ਇੰਡੀਆ ਨਾ ਮੰਨਣ ਤੋਂ ਹੀ ਇਨਕਾਰੀ ਆ। ਉਹ ਜਥੇਬੰਦੀ ਮੰਨਦੀ ਆ ਵੀ ਇਸ ਦੇਸ਼ ਦਾ ਨਾਂ ਭਾਰਤ ਆ। ਉਹ ਭਾਰਤ ਕੌਣ ਆ? ਉਹ ਰਮਾਇਣ ਵਾਲਾ ਭਾਰਤ ਨਹੀਂ, ਉਹ ਇੱਕ ਰਾਜਾ ਬਹੁਤ ਪੁਰਾਣਾ, ਮਹਾਭਾਰਤ ਵਾਲੇ ਜਿਹੜੇ ਕਰੈਕਟਰ ਆ ਭੀਮ ਭੂਮ ਵਰਗੇ, ਜਿਹੜੇ ਮੈਂ ਇਤਿਹਾਸ ਸ਼ਾਮਲ ਕੀਤੇ ਆ, ਉਹਨਾਂ ਦਾ ਦਾਦਾ ਪੜਦਾਦਾ ਵੀ ਸਿੰਧ ਤੋਂ ਲੈ ਕੇ ਬ੍ਰਹਮਪੁੱਤਰ ਤੱਕ ਜਿਹੜਾ ਦੇਸ਼ ਆ, ਇਹ ਦੇਸ਼ ਦਾ ਨਾਂ ਕੀ ਆ? ਜਿਹਦੇ ਵਿੱਚ ਪਾਕਿਸਤਾਨ ਵੀ ਆ, ਜਿਹਦੇ ਵਿੱਚ ਬੰਗਲਾਦੇਸ਼ ਵੀ ਆ, ਵੀ ਇਹ ਸਾਰਾ ਦੇਸ਼ ਭਾਰਤ ਆ। ਕਿਉਂਕਿ ਅਸੀਂ ਅਧਿਆਪਕਾਂ ਨਾਮਾਂ ਨਾਲ, ਵੱਖ-ਵੱਖ ਸ਼ਹਿਰਾਂ ਦੇ ਨਾਮਾਂ ਨਾਲ ਬਦਲਣ, ਸੜਕਾਂ ਦੇ ਨਾਮਾਂ ਨਾਲ ਬਦਲਣ, ਇੱਕ ਕਲਚਰਲ ਇੰਪੈਕਟ ਲਿਆਉਣਾ ਚਾਹੁੰਦੇ ਆ, ਸੱਭਿਆਚਾਰਕ ਇੰਪੈਕਟ ਜਿਹਨੂੰ ਕਹਿੰਦੇ ਆ, ਜਿਹਦੀ ਕੰਟੈਂਟ ਬੈਠਾ ਹਿੰਦੂ ਰਾਸ਼ਟਰ ਵਾਲਾ ਕੰਟੈਂਟ ਬੈਠਾ ਜਿਹਦੇ ਵਿੱਚ, ਉਹ ਲੋਕਾਂ ਦੇ ਵਿੱਚ ਰਸਾਈ ਉਸ ਕੰਟੈਂਟ ਦੀ ਕਰਨੀ ਚਾਹੁੰਦੇ ਆ। ਤੇ ਨਾਲ ਦੀ ਨਾਲ ਦੂਜਾ ਏਜੰਡਾ, ਜਦੋਂ ਫਿਰਕੂ ਏਜੰਡਾ ਲਾਗੂ ਕਰ ਰਹੇ ਆ, ਫਿਰਕੂ ਏਜੰਡੇ ਦੇ ਨਾਲ ਨਾਲ ਜਿਹੜਾ ਕਾਰਪੋਰੇਟ ਪੱਖੀ ਵਿਕਾਸ ਆ, ਵਿਕਾਸ ਦਾ ਮਾਡਲ ਆ। ਕਾਰਪੋਰੇਟ ਪੱਖੀ ਵਿਕਾਸ ਜੇ ਤੁਹਾਨੂੰ ਕਦੇ ਲੱਗਦਾ ਹੋਵੇ ਵੀ ਵਾਰੀ-ਵਾਰੀ ਲੀਡਰ, ਚਾਹੇ ਉਹ ਕਿਸਾਨਾਂ ਦੇ ਆ, ਚਾਹੇ ਬਿਜਲੀ ਵਾਲਿਆਂ ਦਾ ਮੁੰਡਾ ਬੋਲ ਕੇ ਗਿਆ, ਹੁਣ ਇਹ ਮਾਸਟਰ ਲੱਗ ਗਏ, ਇਹ ਕਾਰਪੋਰੇਟ ਪੱਖੀ ਵਿਕਾਸ ਬੋਲੀ ਜਾਂਦੇ ਆ, ਕੰਪਨੀਆਂ ਦੀ ਗੱਲ ਕਰੀ ਜਾਂਦੇ ਆ।
ਕਿਸਾਨ, ਮਜ਼ਦੂਰ, ਮੁਲਾਜ਼ਮ ਭਰਾਵੋ, ਜਿਹੜੀਆਂ ਇਹ ਕੰਪਨੀਆਂ ਇਹ ਕੰਪਨੀਆਂ ਕੋਈ ਮਾੜੀ ਮੋਟੀ ਇੱਕ ਅੱਧੀ ਦੁਕਾਨ 'ਚ ਖੁੱਲੀਆਂ ਕੰਪਨੀਆਂ ਨਹੀਂ, ਇਹ ਮਲਟੀ ਨੈਸ਼ਨਲ ਕੰਪਨੀਆਂ, ਇਹ ਦੇਸ਼ਾਂ ਦੇ ਦੇਸ਼ ਖਾ ਗਈਆਂ, ਦੇਸ਼ਾਂ ਦੇ ਦੇਸ਼, ਮਹਾਦੀਪਾਂ ਦੇ ਮਹਾਦੀਪ, ਸੱਭਿਆਚਾਰਾਂ ਦੇ ਸੱਭਿਆਚਾਰ, ਕਲਚਰਾਂ ਦੇ ਕਲਚਰਾਂ ਨੂੰ ਖਾ ਗਈਆਂ, ਵਾਲਮਾਰਟ ਵਰਗੀਆਂ। ਆ ਤੁਹਾਡੇ ਸਾਹਮਣੇ ਨੈਸਲੇ ਆ, ਇੰਡੀਆ ਛੋਟੀ ਜੀ ਆ, ਪਰ ਇਹ ਬਹੁਤ ਜ਼ਿਆਦਾ ਵੱਡੀ ਮਲਟੀਨੈਸ਼ਨਲ ਕਾਰਪੋਰੇਸ਼ਨ ਆ, ਦੇਸ਼ਾਂ ਨੂੰ ਹੀ ਖਾ ਗਈਆਂ। ਕਦੇ ਥਾਈਲੈਂਡ ਦਾ, ਬੈਂਕਾਕ, ਸੱਕੇ ਜਿਹੜਾ ਜਿੰਨਾ ਇਹ ਕਲਚਰ ਕੀ ਨੇ ਇਹਨਾਂ ਮਲਟੀਨੈਸ਼ਨਲ ਕੰਪਨੀਆਂ ਨੇ ਖਰਾਬ।
ਸੰਘਰਸ਼ ਦੇ ਮੈਦਾਨ ਵਿੱਚ ਇਕੱਠੇ ਹੋਏ ਵੱਖ-ਵੱਖ ਜਨਤਕ ਜਥੇਬੰਦੀਆਂ, ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਵਿਦਿਆਰਥੀਆਂ, ਨੌਜਵਾਨਾਂ, ਸਾਬਕਾ ਸੈਨਿਕਾਂ ਦੀਆਂ ਜਥੇਬੰਦੀਆਂ ਦੇ ਆਗੂ ਤੇ ਵਰਕਰ, ਭੈਣੋ ਤੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਕਾਲੇ ਫੌਜਦਾਰੀ ਕਾਨੂੰਨਾਂ ਦੇ ਵਿਰੁੱਧ ਅੱਜ ਪੂਰੇ ਪੰਜਾਬ ਦੇ ਵਿੱਚ ਵੀ ਜਨਤਕ ਜਥੇਬੰਦੀਆਂ ਵੱਲੋਂ ਇਸ ਤਰ੍ਹਾਂ ਦੇ ਵਿਰੋਧ ਮੁਜ਼ਾਹਰੇ ਕੀਤੇ ਜਾ ਰਹੇ ਆ, ਇਹ ਕਾਨੂੰਨ ਅਸਲ ਦੇ ਵਿੱਚ ਸਾਡੇ ਸੰਘਰਸ਼ਾਂ ਨੂੰ ਕੁਚਲਣ ਵਾਸਤੇ ਬਣਾਏ ਆ ਇਹਨਾਂ ਨੇ। ਕਹਿਣ ਨੂੰ ਭਾਵੇਂ ਕਹਿੰਦੇ ਆ ਵੀ ਅੰਗਰੇਜ਼ਾਂ ਵਾਲੇ ਬਸਤੀਵਾਦੀ ਕਾਨੂੰਨ ਅਸੀਂ ਬਦਲਤੇ, ਪਰ ਉਹਨਾਂ ਦੇ ਨਾਂ ਅੰਗਰੇਜ਼ੀ ਤੋਂ ਹਿੰਦੀ ਚ ਕਰਕੇ ਨਾਲੇ ਤਾਂ ਆਪਦੀ ਉਹ ਨੀਤੀ ਗਾਂਹ ਵਧਾ ਲਈ ਵੀ ਸਾਰੇ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣਾ, ਤੇ ਨਾਲੇ ਉਹ ਜਿਹੜੇ ਹਿੰਦੀ ਦੇ ਨਾਂ ਵਾਲੇ ਕਾਨੂੰਨ ਬਣਾਏ ਆ ਉਹ ਅੰਗਰੇਜ਼ਾਂ ਨਾਲੋਂ ਵੀ ਕਿਤੇ ਵੱਧ ਖਤਰਨਾਕ ਹੈ। ਜਿਹੜੇ ਰੌਲਟ ਐਕਟ ਦੀ ਖਾਤਰ ਜਲਿਆਂਵਾਲੇ ਬਾਗ ਦੇ ਵਿੱਚ ਰੌਲਟ ਐਕਟ ਰੱਦ ਕਰਾਉਣ ਵਾਸਤੇ ਸੱਤ ਅੱਠ ਸੌ ਲੋਕਾਂ ਨੇ, ਹਿੰਦੂ ਵੀ ਸੀਗੇ, ਮੁਸਲਮਾਨ ਵੀ ਸੀਗੇ, ਸਿੱਖ ਵੀ ਸੀਗੇ, ਹਰ ਤਬਕੇ ਦੇ ਸੀਗੇ, ਹਰ ਧਰਮ ਦੇ ਸੀਗੇ, ਇਸ ਤਰ੍ਹਾਂ ਦਾ ਇੱਕ ਜੁੱਟ ਏਕਾ ਕਰਕੇ ਅੰਗਰੇਜ਼ਾਂ ਨੂੰ ਜਦੋਂ ਲਲਕਾਰਿਆ ਤਾਂ ਉਹਨਾਂ ਨੇ ਗੋਲੀਆਂ ਨਾਲ ਭੁੰਨੇ ਸੀ। ਇਹ ਉਹਦੇ ਨਾਲੋਂ ਵੀ, ਰੌਲਟ ਐਕਟ ਨਾਲੋਂ ਵੀ ਵੱਧ ਖਤਰਨਾਕ ਹੈ। ਮਿਸਾਲ ਵਜੋਂ ਅੰਗਰੇਜ਼ਾਂ ਦੇ ਕਾਨੂੰਨਾਂ 'ਚ ਦੱਸ ਕੇ ਗਏ ਆ ਪਹਿਲੇ ਬੁਲਾਰੇ ਵੀ ਪੁਲਿਸ ਕੋਲੇ ਵੱਧ ਤੋਂ ਵੱਧ ਪੰਦਰਾਂ ਦਿਨ ਦਾ ਰਿਮਾਂਡ ਲੈਣ ਦੀ ਪਾਵਰ ਸੀ, ਉਹ ਵੀ ਜੱਜ ਰਾਹੀਂ। ਪਰ ਹੁਣ ਇਹਨਾਂ ਕਾਨੂੰਨਾਂ 'ਚ ਜੱਜ ਤੋਂ ਬਿਨਾਂ ਪੁੱਛੇ ਹੀ ਪੰਜਾਹ ਦਿਨ ਤੱਕ ਤਾਂ ਇਹ ਰੱਖ ਸਕਦੇ ਆ ਪੁਲਿਸ ਵਾਲੇ।
ਤੇ ਜੱਜ ਦੀ ਮਰਜ਼ੀ ਨਾਲ ਨੱਬੇ ਦਿਨ ਤੱਕ, ਨੱਬੇ ਦਿਨ ਪੁਲਿਸ ਦੀ ਥਾਣਿਆਂ ਦੇ ਵਿੱਚ ਹੀ ਉਹਨਾਂ ਦੀ ਚਮੜੀ ਉਧੇੜੀ ਜਾ ਸਕਦੀ ਹੈ ਝੂਠੇ ਮੁਕੱਦਮੇ ਬਣਾ ਕੇ। ਤੇ ਮੁਕੱਦਮੇ ਵੀ ਇਹੋ ਜਿਹੇ ਬਣਾਉਣੇ ਇਹਨਾਂ ਕਾਨੂੰਨਾਂ ਤਹਿਤ। ਮੰਨ ਲਓ ਆਪਾਂ ਬੈਠੇ ਆਂ, ਸ਼ਾਂਤਮਈ ਵਿਰੋਧ ਕਰ ਰਹੇ ਆਂ ਸਰਕਾਰ ਦੇ ਕਿਸੇ ਫੈਸਲੇ ਦਾ ਜਾਂ ਕਿਸੇ ਅਫਸਰ ਦੇ ਫੈਸਲੇ ਦਾ, ਉਹਨੂੰ ਜਨਤਾ ਦੇ ਦਬਾਅ ਰਾਹੀਂ ਮਨਾਉਣ ਵਾਸਤੇ ਕਾਨੂੰਨ, ਨਵੇਂ ਕਾਨੂੰਨਾਂ ਦੇ ਵਿੱਚ ਇਹ ਗੱਲ ਪਾਤੀ ਬਈ ਕੋਈ ਪੁਲਿਸ ਵਾਲਾ ਆ ਕੇ ਆਪਾਂ ਨੂੰ ਕਵੇ ਬਈ ਤੁਸੀਂ ਗੈਰ ਕਾਨੂੰਨੀ ਇਕੱਠ ਕਰੀ ਬੈਠੇ ਆ, ਉੱਠ ਖੜੋ, ਜਾਓ ਇੱਥੋਂ ਘਰਾਂ ਨੂੰ, ਤੇ ਆਪਾਂ ਨਾ ਉੱਠ ਗਏ ਵੀ ਅਸੀਂ ਤਾਂ ਆਪਦੀ ਮੰਗ ਮਨਾ ਕੇ ਜਾਵਾਂਗੇ, ਤਾਂ ਉਹ ਤੁਹਾਡੇ ਤੇ ਮੁਕੱਦਮਾ ਦੇਸ਼ ਧਰੋਹੀ ਦਾ ਮੁਕੱਦਮਾ ਵੀ ਇਹ ਦੇਸ਼ ਨਾਲ ਗੱਦਾਰੀ ਕਰ ਰਹੇ ਆ।
ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਫੌਜਦਾਰੀ ਕਾਲੇ ਕਾਨੂੰਨ ਵਾਪਸ ਕਰਾ ਕੇ ਰਹਾਂਗੇ, ਲੋਕ ਏਕਤਾ ਜਿੰਦਾਬਾਦ, ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਫੌਜਦਾਰੀ ਕਾਲੇ ਕਾਨੂੰਨ ਵਾਪਸ ਕਰਾ ਕੇ ਰਹਾਂਗੇ। ਹੁਣ ਤੁਹਾਡੇ ਸਾਹਮਣੇ ਹਰਪ੍ਰੀਤ ਸਿੰਘ ਦੀ ਬਾਘਾ।
ਪੰਜਾਬ ਦੀਆਂ ਵੀਹ ਜਨਤਕ ਜਥੇਬੰਦੀਆਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਕਾਲੇ ਫੌਜਦਾਰੀ ਕਾਨੂੰਨਾਂ ਦੇ ਵਿਰੁੱਧ ਰੋਸ ਮੁਜ਼ਾਹਰੇ ਅੱਜ, ਕਿਉਂਕਿ ਜਿਹੜੇ ਕਾਲੇ ਫੌਜਦਾਰੀ ਕਾਨੂੰਨ ਬਣਾਏ ਆ ਕੇਂਦਰ ਸਰਕਾਰ ਨੇ, ਇਹ ਜਨਤਕ ਸੰਘਰਸ਼ਾਂ ਦੇ ਉੱਤੇ ਜ਼ਬਰ ਹੋਰ ਵਧਾਉਣ ਵਾਸਤੇ, ਬੁੱਧੀਜੀਵੀਆਂ ਤੇ ਪੱਤਰਕਾਰਾਂ ਤੇ ਜ਼ਬਰ ਹੋਰ ਵਧਾਉਣ ਵਾਸਤੇ ਇਹ ਕਾਲੇ ਫੌਜਦਾਰੀ ਕਾਨੂੰਨ ਬਣਾਏ ਆ। ਸਰਕਾਰ ਦਾ ਇਹ ਕਹਿਣਾ ਸੌ ਫੀਸਦੀ ਝੂਠ ਹੈ ਬਈ ਅਸੀਂ ਅੰਗਰੇਜ਼ਾਂ ਦੇ ਜਾਬਰ ਕਾਨੂੰਨ ਬਦਲ ਕੇ ਦੇਸੀ ਜਮਹੂਰੀ ਕਾਨੂੰਨ ਬਣਾਤੇ। ਸਰਕਾਰ ਨੇ ਇਹ ਬਹਾਨਾ ਲਾਇਆ, ਜਦੋਂ ਕਿ ਇਹ ਪਹਿਲਾਂ ਨਾਲੋਂ ਵੀ ਕਿਤੇ ਜਾਬਰ ਹੈ। ਮਿਸਾਲਾਂ ਤਾਂ ਬਹੁਤ ਜ਼ਿਆਦਾ, ਪਰ ਅੰਗਰੇਜ਼ਾਂ ਵੇਲੇ ਦੇ ਕਾਨੂੰਨ ਦੇ ਵਿੱਚ ਪੁਲਿਸ ਵੱਧ ਤੋਂ ਵੱਧ ਪੰਦਰਾਂ ਦਿਨ ਪੁੱਛਗਿੱਛ ਕਰ ਸਕਦੀ ਸੀ, ਪੁਲਿਸ ਹਿਰਾਸਤ ਵੱਧ ਤੋਂ ਵੱਧ ਪੰਦਰਾਂ ਦਿਨ ਸੀ, ਪਰ ਇਹਨਾਂ ਨੇ ਵਧਾ ਕੇ ਨੱਬੇ ਦਿਨ ਬਣਾਤੀ। ਬਿਨਾਂ ਮੁਕੱਦਮਾ ਚਲਾਏ ਤੋਂ ਪੁਲਿਸ ਨੱਬੇ ਦਿਨ ਸਜ਼ਾ ਦੇ ਸਕਦੀ ਆ। ਉਹਨੂੰ ਬਿਠਾਉਣ ਦਾ ਮਤਲਬ ਸਜ਼ਾ ਹੀ ਹੈ ਕਿਸੇ ਨੂੰ ਵੀ। ਇਸੇ ਤਰ੍ਹਾਂ ਹੀ ਸ਼ਾਂਤਮਈ ਕੋਈ ਸੰਘਰਸ਼ ਚੱਲਦਾ, ਧਰਨਾ ਚੱਲਦਾ, ਕੋਈ ਪੁਲਿਸ ਅਫਸਰ ਆ ਕੇ ਕਹਿ ਦੇਵੇ ਤੁਸੀਂ ਗੈਰ ਕਾਨੂੰਨੀ ਇਕੱਠ ਕੀਤਾ, ਉੱਠ ਖੜੋ, ਜੇ ਨਹੀਂ ਉੱਠਦੇ ਤਾਂ ਸਾਰਿਆਂ ਤੇ ਮੁਕੱਦਮਾ ਦਰਜ।
ਇਸ ਤਰ੍ਹਾਂ ਦੇ ਬਹੁਤ ਸਾਰੀਆਂ ਧਾਰਾਵਾਂ ਇਹਨਾਂ ਕਾਨੂੰਨਾਂ ਦੇ ਵਿੱਚ ਅੰਗਰੇਜ਼ਾਂ ਨਾਲੋਂ ਕਿਤੇ ਜ਼ਿਆਦਾ ਸਖਤ ਬਣਾਈਆਂ, ਤਾਂ ਕਿ ਜਿਹੜੇ ਹੌਲੀ-ਹੌਲੀ ਕਿਸਾਨਾਂ ਦੇ, ਮਜ਼ਦੂਰਾਂ ਦੇ ਤੇ ਜਨਤਕ ਜਥੇਬੰਦੀਆਂ ਦੇ ਸਾਂਝੇ ਘੋਲ ਇਹਨਾਂ ਦੀਆਂ ਸਾਮਰਾਜ ਪੱਖੀ ਡਬਲਯੂ ਟੀ ਓ ਦੀਆਂ ਨੀਤੀਆਂ ਦੇ ਵਿਰੁੱਧ ਉੱਠ ਰਹੇ ਆ, ਉਹਨਾਂ ਘੋਲਾਂ ਨੂੰ ਕੁਚਲਣ ਵਾਸਤੇ ਇਹ ਕਾਨੂੰਨ ਬਣਾਏ ਆ। ਇਸ ਕਰਕੇ ਇਹਨਾਂ ਦਾ ਸਖਤ ਵਿਰੋਧ ਪੰਜਾਬ ਦੀਆਂ ਸੰਘਰਸ਼ੀਲ ਜਨਤਕ ਜਥੇਬੰਦੀਆਂ ਨੇ ਇਕੱਠੇ ਹੋ ਕੇ ਕੀਤਾ ਅੱਜ ਦੇ ਦਿਨ ਤੇ। ਇਸ ਤੋਂ ਅੱਗੇ ਵੀ ਇਸ ਵਿਰੋਧ ਨੂੰ ਹੋਰ ਵਿਸ਼ਾਲ ਤੇ ਹੋਰ ਤਿੱਖਾ ਕੀਤਾ ਜਾਊਗਾ। ਜੇ ਕਾਨੂੰਨ ਰੱਦ ਨਹੀਂ ਕਰਦੇ ਤਾਂ ਇਹਦੇ ਤੇ ਸਾਰੇ ਦੇਸ਼ ਦੇ ਜਨਤਕ ਜਥੇਬੰਦੀਆਂ ਦਾ, ਅੱਡ ਅੱਡ ਕਿਰਤੀ ਵਰਗਾਂ ਦੀਆਂ ਜਥੇਬੰਦੀਆਂ ਦਾ ਸਾਂਝਾ ਮੋਰਚਾ ਲੱਗ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਉਧਰ ਨੂੰ ਪਹਿਲੇ ਕਦਮ ਦੀ ਸ਼ੁਰੂਆਤ ਹੈ ਪੰਜਾਬ ਦੀਆਂ ਜਨਤਕ ਜਥੇਬੰਦੀਆਂ ਦੀ।
ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਆ, ਜਿਹੜੀ ਮੋਦੀ ਸਰਕਾਰ ਆ ਤਿੰਨ ਫੌਜਦਾਰੀ ਕਾਲੇ ਕਾਨੂੰਨ ਲੈ ਕੇ ਆਈ ਆ, ਜਿਹੜੀਆਂ ਉਹ ਮੋਦੀ ਸਰਕਾਰ ਦੀਆਂ ਜਾਂ ਪਿਛਲੇ ਲਗਭਗ ਚਾਲੀ ਸਾਲ ਤੋਂ ਦੇਸ਼ ਦੇ ਵਿੱਚ ਨਵੀਆਂ ਆਰਥਿਕ ਨੀਤੀਆਂ ਨੂੰ ਧੜੱਲੇ ਨਾਲ ਲਾਗੂ ਕੀਤਾ ਜਾ ਰਿਹਾ। ਉਹਨਾਂ ਨਵੀਆਂ ਆਰਥਿਕ ਨੀਤੀਆਂ ਨੂੰ ਜਦੋਂ ਵਿਰੋਧ ਕਰਨ ਲਈ ਲਗਾਤਾਰ ਲੋਕਾਂ ਦੇ ਸੰਘਰਸ਼ ਉੱਠ ਰਹੇ ਆ, ਉਹਨਾਂ ਸੰਘਰਸ਼ਾਂ ਨੂੰ ਦਬਾਉਣ ਵਾਸਤੇ ਇਹ ਤਿੰਨ ਕਾਲੇ ਫੌਜਦਾਰੀ ਕਾਨੂੰਨ ਲੈ ਕੇ ਆਏ ਆ।
ਕੋਈ ਕੰਮ ਨਹੀਂ ਕਰਦੀਆਂ।
ਉਹਦਾ ਅਸੀਂ ਲਗਭਗ ਪੰਜਾਬ ਦੀਆਂ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਸਾਬਕਾ ਸੈਨਿਕਾਂ ਦੀਆਂ ਲਗਭਗ ਤੀਹ ਜਥੇਬੰਦੀਆਂ ਦਾ ਪੰਜਾਬ ਪੱਧਰ ਦੇ ਉੱਤੇ ਇਹ ਬਰਾਬਰ ਦਾ ਆਧਾਰ ਤੇ ਭਰਿਆ ਮੋਰਚਾ, ਉਹਦੇ ਵੱਲੋਂ ਅੱਜ ਇਹ ਮੋਗੇ ਜ਼ਿਲ੍ਹੇ ਡੀਸੀ ਦਫ਼ਤਰ ਮੂਹਰੇ ਇਹ ਪ੍ਰੋਗਰਾਮ ਕੀਤਾ ਜਾ ਰਿਹਾ।
ਅਸੀਂ ਦੇਖ ਰਹੇ ਹਾਂ ਕਿ ਸਭ ਤੋਂ ਵੱਡਾ ਜਿਹੜਾ ਹਮਲਾ ਹੈਗਾ ਇਸ ਦੇ ਤਹਿਤ, ਉਹ ਹੈਗਾ ਨਿੱਜੀਕਰਨ ਦਾ। ਸਾਡੇ ਵਰਗੇ ਜਿਹੜੇ ਆਊਟਸੋਰਸ ਮੁਲਾਜ਼ਮ ਹੈਗੇ ਆ, ਉਹ ਕਿਤੇ ਨਾ ਕਿਤੇ ਸੁਪਨਾ ਪਾਲੀ ਬੈਠੇ, ਪਰ ਇਹ ਹੋ ਕਿਵੇਂ ਸਕਦਾ?
ਜਿੱਥੋਂ ਤੱਕ ਕਾਨੂੰਨਾਂ ਦਾ ਸੰਬੰਧ ਆ, ਸੈਂਕੜੇ ਕਾਲੇ ਕਾਨੂੰਨ ਇਹਨਾਂ ਅਠੱਤਰ ਸਾਲਾਂ ਦੇ ਵਿੱਚ ਅਸਾਪਾ, ਮੀਸਾ, ਟਾਡਾ, ਮੋਕਾ ਕਾਨੂੰਨ ਪਾਸ ਕੀਤੇ ਆ, ਪਰ ਜਦੋਂ ਲੋਕ ਵਿਰੋਧੀ ਨੀਤੀਆਂ ਦਾ ਲੋਕ ਜਨਤਕ ਰੂਪ ਤੇ ਲਗਾਤਾਰ ਵਿਰੋਧ ਕਰਦੇ ਰਹਿਣਗੇ, ਉਸੇ ਲੜੀ ਦੇ ਵਿੱਚ ਅਸੀਂ ਇਹਨਾਂ ਕਾਨੂੰਨਾਂ ਦਾ ਵਿਰੋਧ ਕਰਦੇ ਰਵਾਂਗੇ।
ਜਦੋਂ ਤੱਕ ਸਾਡੇ ਪੱਕੇ ਹੋਣ ਦਾ ਰਸਤਾ ਹੀ ਨਹੀਂ ਖੁੱਲੂਗਾ। ਰਸਤਾ ਉਦੋਂ ਖੁੱਲੂਗਾ ਜਦੋਂ ਇਹ ਜਿਹੜਾ ਨੀਤੀ ਆ, ਨਿੱਜੀਕਰਨ ਦੀ ਨੀਤੀ, ਜਦੋਂ ਤੱਕ ਇਹ ਨੀਤੀ ਨਹੀਂ ਖਤਮ ਹੁੰਦੀ, ਉਦੋਂ ਤੱਕ ਸਾਡੇ ਪੱਕੇ ਹੋਣ ਦਾ ਰਸਤਾ ਨਹੀਂ ਖੁੱਲ ਸਕਦਾ ਹੈਗਾ। ਅਸੀਂ ਬਹੁਤ ਵੱਡੇ ਵੱਡੇ ਵਹਿਮ ਪਾਲੀ ਫਿਰਦੇ ਹਾਂ। ਹੁੰਦਾ ਕੀ ਹੈ, ਇੱਕ ਸੋਸ਼ਲ ਮੀਡੀਆ ਤੇ ਕੋਈ ਇਹੋ ਜਿਹੀ ਪੋਜ਼ਿਟਿਵ ਵੀਡੀਓ ਪਾ ਦਿੰਦੇ ਆ ਜਿਹਦੇ ਵਿੱਚ ਮੁੱਖ ਮੰਤਰੀ ਬਿਆਨ ਦੇ ਰਿਹਾ ਤੇ ਸਾਡੇ ਲੋਕ ਧਰਨਾ ਦੇ ਵਿੱਚ ਆ ਜਾਂਦੇ ਆ ਵੀ ਲੋ ਜੀ ਹੋ ਗਏ ਪੱਕੇ, ਤੇ ਉਹਨਾਂ ਦਾ ਜਿਹੜਾ ਸੰਘਰਸ਼ ਕਰਨ ਦਾ ਜਿਹੜਾ ਹੌਸਲਾ ਹੁੰਦਾ ਉਹ ਖਤਮ ਹੋ ਜਾਂਦਾ।
ਲੋਕਾਂ ਦੇ ਜਿਹੜੇ ਆਰਥਿਕ ਅਸਾਸੇ ਆ, ਜਲ, ਜੰਗਲ, ਜ਼ਮੀਨਾਂ ਨੂੰ ਖੋਹਣ ਵਾਸਤੇ, ਇਹ ਜਿਹੜੀਆਂ ਤਿੱਖੀਆਂ ਨੀਤੀਆਂ ਨੂੰ ਲਗਾਤਾਰ ਲਾਗੂ ਕਰਨ ਵਾਸਤੇ ਇਹੋ ਜਿਹੇ ਕਾਨੂੰਨ ਆ। ਰਹਿ ਰਹਿ ਕੇ ਲੋਕ ਇਹਨਾਂ ਦਾ ਵਿਰੋਧ ਕਰਦੇ ਰਹਿੰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਕੱਠੇ ਹੋ ਕੇ ਇਹਨਾਂ ਕਾਨੂੰਨਾਂ ਦਾ, ਨਵੀਆਂ ਆਰਥਿਕ ਨੀਤੀਆਂ ਦਾ ਡਟ ਕੇ ਵਿਰੋਧ ਕਰਦੇ ਰਵਾਂਗੇ।
ਉਹ ਕਹਿੰਦੇ ਵੀ ਠੀਕ ਹੈ, ਚਾਲੀ ਚਾਅ ਹੁੰਦਾ ਤੇ ਉਹ ਜਸ਼ਨ ਮਨਾਉਣ ਲੱਗ ਜਾਂਦੇ ਅੰਦਰੋਂ ਅੰਦਰੀ ਵੀ ਸਾਡੇ ਤਾਂ ਯਾਰ ਪੱਕਾ ਹੋ ਗਿਆ ਕੰਮ।